ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ Ranjit singh dhadrian wale ਦੀ ਇੱਕ ਸਮਰਥਕ, ਇੱਕ ਭਗਤਨੀ ਕਹਿ ਸਕਦੇ ਆ, ਤਾਂ ਉਸ ਕੁੜੀ ਨੇ ਕੈਮਰੇ ਦੇ ਸਾਹਮਣੇ, ਮੈਂ ਤੁਹਾਨੂੰ ਦਿਖਾਊਂਗਾ ਇਸ ਵੀਡੀਓ ਦੇ ਵਿੱਚ ਕਿ ਆਖਰ ਐਸਾ ਕੀ ਹੋਇਆ ਜਿਹੜਾ ਕਿ Ranjit singh dhadrian wale ਦੀ ਸਾਰੀ ਜਿਹੜੀ ਸੱਚਾਈ ਹੈ, ਅਸਲੀਅਤ ਪੂਰੀ ਸਾਹਮਣੇ ਧਰ ਰਹੀ ਹੈ ਕੈਮਰੇ ਦੇ ਸਾਹਮਣੇ। ਪਹਿਲੀ ਵਾਰ ਸੋਸ਼ਲ ਮੀਡੀਆ ਦੇ ਉੱਤੇ ਤੁਸੀਂ ਦੇਖੋਗੇ ਕਿ ਇੱਕ ਬਹੁਤ ਸਾਰੇ ਲੰਬੇ ਸਮੇਂ ਤੋਂ ਜੁੜੀ ਹੋਈ ਇੱਕ ਕੁੜੀ ਹੈ ਤੇ ਪੰਜਾਬ ਦੇ ਹੀ ਰਹਿਣ ਵਾਲੀ ਹੈ। ਰਾਤੋਂ ਰਾਤ ਯਾਨੀ ਇੱਕ ਸੋਸ਼ਲ ਮੀਡੀਆ ਦੇ ਉੱਤੇ ਇਸ ਵੀਡੀਓ ਨੇ ਇੰਨਾ ਜ਼ੋਰ ਫੜਿਆ ਜਿਹੜਾ ਕਿ ਧਮਾਕਾ ਹੀ ਮਚਾ ਦਿੱਤਾ। ਵਿੱਚ ਕਹਿ ਤਾਂ ਵੀ ਰਹੇ ਨੇ ਵੀ ਇਹ ਕੁੜੀ ਹੈ ਜਿਹੜੀ, ਇਹ ਪੰਜਾਬ ਤੋਂ ਵਿਦੇਸ਼ ਵਿੱਚ ਗਈ ਸੀ ਔਰ ਜਿਹੜੇ ਨੇ ਪੂਰੀ ਸੱਚਾਈ ਦੇ ਨਾਲ ਆਪਣੀ ਬਿਆਨਬਾਜ਼ੀ ਧਰੀ ਹੈ। ਵੀਡੀਓ ਦੇ ਵਿੱਚ ਮੈਂ ਤੁਹਾਨੂੰ ਇਹਦੇ ਦਰਸ਼ਨ ਕਰਵਾਉਣ ਜਾ ਰਿਹਾ ਤੇ ਸੁਣਾਉਣ ਵੀ ਜਾ ਰਿਹਾ ਕਿ ਸੰਤ Ranjit singh dhadrian wale ਨੂੰ ਆਖਰ ਐਸਾ ਮੋੜ ਕਿਵੇਂ ਦੇ ਦਿੱਤਾ ਇਸ ਕੁੜੀ ਨੇ। ਪੂਰੇ ਦਾ ਪੂਰਾ ਜਿਹੜਾ ਕੇਸ ਹੈ, ਤੁਹਾਨੂੰ ਪਤਾ ਇੱਕ ਕੁੜੀ ਦੇ ਜਿਹੜੇ ਉਹਦੇ ਉੱਤੇ ਇਲਜ਼ਾਮ ਲੱਗੇ ਨੇ ਸੰਤਾਂ ਦੇ ਉੱਤੇ, ਤੇ ਉਸ ਬਾਰੇ ਪੂਰੀ ਚਰਚਾ ਦੇ ਵਿੱਚ ਗੱਲ ਰਹੀ ਹੈ। ਪਰ ਹੁਣ ਇਹ ਜਿਹੜੀ ਕੁੜੀ ਹੈ, ਇਸ ਨੇ ਪੂਰਾ ਮਾਮਲਾ ਹੀ ਘੁਮਾ ਦਿੱਤਾ। ਤਾਂ ਮੈਂ ਤੁਹਾਨੂੰ ਇਹ ਵੀਡੀਓ ਦੇ ਵਿੱਚ ਸੁਣਾਉਣ ਜਾ ਰਿਹਾ। ਇਹ ਕੁੜੀ ਵੀਡੀਓ ਦੇ ਵਿੱਚ ਕੁਝ ਇਹੋ ਜਿਹਾ ਕਹਿ ਰਹੀ ਹੈ ਜਿਹਨੂੰ ਸੁਣ ਕੇ ਹੈਰਾਨੀ ਹੁੰਦੀ ਹੈ। ਤਾਂ ਤੁਸੀਂ ਵੀ ਕਹੋਗੇ ਵੀ ਇਹੋ ਜਿਹੀ ਗੱਲ ਕੀ ਹੈ ਕਿ ਜਿਹੜੀ ਇਹ ਕੁੜੀ ਨੇ ਕਹੀ ਹੈ। ਤਾਂ ਮੈਂ ਚਾਹੂੰਗਾ ਤੁਸੀਂ ਆਪਣੇ ਕੰਨਾਂ ਦੇ ਨਾਲ ਸੁਣੋ, ਉਸ ਤੋਂ ਬਾਅਦ ਮੈਂ ਤੁਹਾਡੇ ਨਾਲ ਅਗਲੇ ਵਿਚਾਰ ਕਰੂੰਗਾ ਸਾਂਝੇ, ਕਿਉਂਕਿ ਪਹਿਲਾਂ ਇਹ ਖਾਸ ਭਗਤਨੀ, ਮੈਂ ਤੁਹਾਨੂੰ ਦੱਸ ਦਿਆਂ, ਖਾਸੋ ਖਾਸ Ranjit singh dhadrian wale ਦੀ ਭਗਤਨੀ ਹੈ। ਤਾਂ ਕੁਝ ਐਸਾ ਹੋਇਆ ਕਿ ਮਾਮਲਾ ਹੀ ਪਲਟ ਗਿਆ। ਸੁਣੋ।
ਅੱਛਾ, ਤੁਹਾਡੀ ਕਿੰਨੀ ਉਮਰ ਆ? ਤੁਸੀਂ ਮੇਰੇ ਸਿਰ ਦੇ ਤਾਜ ਹੋ, ਤੁਸੀਂ ਭਾਵੇਂ ਛੋਟੀ ਉਮਰ ਹੋ, ਵੱਡੀ ਹੋਵੇ, ਸੁਣੋ ਗੱਲ ਧਿਆਨ ਨਾਲ ਬੇਟਾ, ਸੁਣਿਆ ਕਰੋ। ਜ਼ਿੰਦਗੀ ਵਿੱਚ ਅਸੀਂ ਹਮੇਸ਼ਾ ਹੀ ਕੋਸ਼ਿਸ਼ ਕਰਦੇ ਕਿ ਆਪਣੀ ਸੁਣ, ਦੂਜੇ ਸੁਣਦੇ ਨਹੀਂ ਗੇ। ਗੱਲ ਉਹਦੇ ਕੱਪੜੇ ਦੀ ਨਹੀਂ, ਉਹ ਆਮ ਵਿਅਕਤੀ ਨਹੀਂ, ਉਹ ਆਪਣੇ ਆਪ ਨੂੰ ਗੁਰਮਤਿ ਦਾ ਪ੍ਰਚਾਰਕ ਕਹਾਉਂਦਾ ਆ। ਗੁਰਮਤਿ ਦਾ ਪ੍ਰਚਾਰਕ ਹੁੰਦਾ ਆ, ਉਹਦੀ ਡਰੈਸ ਜਿਹੜੀ ਨਾ, ਉਹ ਇੱਕ ਐਸੀ ਹੋਣੀ ਚਾਹੀਦੀ ਜਿਹੜੀ ਕਿ ਜੱਗ ਭਾਉਂਦੀ ਹੋਵੇ ਤੇ ਸੰਗਤ ਦੇ ਵਿੱਚ ਜਦੋਂ ਜਾਵੇ ਤਾਂ ਉਹ ਇੱਕ ਐਸਾ ਵਿਅਕਤੀ ਆਪਣੇ ਆਪ ਨੂੰ ਸਾਬਤ ਕਰੇ ਕਿ ਮੈਂ ਸੱਚਮੁੱਚ ਹੀ ਆਪਣੇ ਸਾਦੇ ਬਾਣੇ ਦੇ ਵਿੱਚ ਗੁਰੂ ਦੀ ਬਾਣੀ ਦਾ ਜਾਪ ਕਰਨਾ ਹੈ। ਇਸ ਹਿਸਾਬ ਨਾਲ ਉਹ ਡਰੈਸ ਪਾਉਂਦਾ, ਜਿਸ ਹਿਸਾਬ ਨਾਲ ਤੁਰਦਾ ਆ, ਉਹ ਗੱਲਾਂ ਕਰਦਾ ਆ, ਬਾਣੀ ਤੋਂ ਦੂਰ ਗੱਲਾਂ ਕਰਦਾ ਆ। ਭੈਣ ਜੀ, ਜ਼ਿੰਦਗੀ ਵਿੱਚ ਤੁਸੀਂ ਕਸਮ ਖਾ ਲਈ ਹੈ ਕਿ ਜਿਹੜੀ ਗੱਲ ਸੱਚੀ ਹੈ, ਉਹਨੂੰ ਸੱਚੀ ਨਹੀਂ ਕਹਿਣ ਦੇਣਾ? ਤੁਸੀਂ, hold on, hold on, please listen to me now. ਤੁਸੀਂ ਘਰ ਬੈਠੇ ਫੋਨ ਕਰਦੇ ਹੋ, ਤੁਸੀਂ ਸੋਚਿਆ ਕਿ ਸਿੱਖੀ ਦਾ ਘਾਣ ਕਰ ਰਿਹਾ ਇਹ ਵਿਅਕਤੀ? ਤੁਸੀਂ ਸੋਚਿਆ ਕਿ ਇਹ ਇੱਕ ਡੇਰਾ ਹੈ ਬਾਬੇ ਰਾਮ ਰਹੀਮ ਵਾਂਗੂ? ਤੁਸੀਂ ਇਹ ਸੋਚਿਆ ਕਿ ਆਪਣੇ ਪੈਰੀਂ ਹੱਥ ਲਵਾਉਂਦਾ ਰਿਹਾ? ਤੁਸੀਂ ਇਹ ਸੋਚਿਆ ਆ ਕਿ ਨਿਸ਼ਾਨ ਸਾਹਿਬ ਝੂਲ ਰਹੇ ਆ, ਚਾਰ ਦੀਵਾਰੀ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਪ੍ਰਕਾਸ਼ ਉੱਤੇ ਆਪਣਾ ਇੱਕ ਐਸਾ ਫੰਕਸ਼ਨ ਕਰੇ, ਕੁਰਸੀਆਂ ਤੇ ਡਹਾਵੇ, ਡਾਹ ਕੇ ਲੋਕਾਂ ਨੂੰ ਬਿਠਾਵੇ। ਤੁਸੀਂ ਇਹ ਕਸਮ ਖਾਧੀ ਹੋਈ ਹੈ ਕਿ ਸੱਚ ਨੂੰ ਤੁਸੀਂ ਸੱਚ ਨਹੀਂ ਕਹਿਣ ਦੇਣਾ ਜੋਗਿੰਦਰ ਬਾਸੀ ਨੂੰ। ਤੁਸੀਂ ਜਾਣਦੇ ਹੋ 40 ਸਾਲਾਂ ਤੋਂ ਮੈਂ ਬ੍ਰੌਡਕਾਸਟਿੰਗ ਖੇਤਰ ਦੇ ਵਿੱਚ ਹੈ। ਤੁਸੀਂ ਆਪਣੇ ਬੱਚੇ ਦੀ ਕਸਮ ਖਾ ਕੇ ਦੇਖੋ ਕਿ ਢੱਡਰੀਆਂ ਵਾਲਾ ਧਰਮ ਦੀ ਗੱਲ ਕਰ ਰਿਹਾ, ਇੱਕ ਧਰਮ ਪ੍ਰਤੀ ਸ਼ਰਧਾ ਰੱਖਦਾ ਹੈ। ਤੁਸੀਂ ਸੋਚਿਆ ਕਿ ਅਕਾਲ ਤਖਤ ਨੂੰ ਜਿਹੜਾ ਬੰਦਾ ਮੰਨਦਾ ਨਹੀਂ, ਉਹ ਸਿੱਖ ਹੈ? ਤੁਸੀਂ ਸੋਚਿਆ ਕਿ ਜਿਹੜਾ ਪਹਿਰਾਵਾ ਆ, ਉਹ ਇੱਕ ਸਿੱਖੀ ਵਾਲਾ ਪਹਿਰਾਵਾ ਹੈ? ਉਹਦੀ ਚਾਲ, ਉਹਦੀ ਤੋਰ, ਉਹਦੇ ਐਕਸ਼ਨ, ਉਹਦਾ ਐਟੀਟਿਊਡ, ਉਹਦੇ ਕੋਲ ਮੈਨਰਸ, ਉਹਦੇ ਧਰਮ ਪ੍ਰਤੀ ਕੀ ਸ਼ਰਧਾ ਆ, ਧਰਮ ਪ੍ਰਤੀ ਕੋਈ PhD ਕੀਤੀ ਹੋਈ ਹੈ? You tell me baby, come on baby.
ਮੇਰੀ ਸੁਣ ਕੇ ਜਵਾਬ ਦਿਓ ਨਾ, ਥੋੜੀ ਆਪਣੀ ਦਿਓ, ਥੋੜੀ ਮੇਰੀ ਸੁਣ ਕੇ ਜਵਾਬ ਦਿਓ।
ਮੈਂ ਜਵਾਬ ਦੇ ਚੁੱਕਾ, ਇਸ ਤੋਂ ਬਾਅਦ ਕੋਈ ਬਾਕੀ ਨਹੀਂ ਹੈ।
ਉਹ ਅਕਾਲ ਤਖਤ ਦੀ ਮਰਿਆਦਾ ਇੱਕ ਮੰਨਦਾ ਆ।
ਕਿਹੜੀ ਮਰਿਆਦਾ ਮੰਨਦਾ? ਕਿਹੜੀ ਮਰਿਆਦਾ, ਕਿਹੜੀ ਸਿੱਖੀ ਦੀ ਗੱਲ ਕਰਦਾ? You tell me, you tell me one thing, Guru Granth Sahib ji ਦੀ ਹਜ਼ੂਰੀ ਬੈਠ ਬੈਠ ਕੇ ਉਹ ਕਿਹੋ ਜਿਹੀਆਂ ਗੱਲਾਂ ਕਰਦਾ?
ਗੱਲਾਂ ਕਰਦਾ, ਕੋਈ ਗੱਲ ਗਲਤ ਨਹੀਂ ਕਰਦਾ।
ਅੱਛਾ, ਕੋਈ ਗਲਤ ਨਹੀਂ ਕਰਦਾ। ਜੇ hold on, ਜੇ ਗੱਲਾਂ, ਨੋ, ਨੋ, ਤੁਹਾਡੀ ਗੱਲ ਸੁਣ, I don't waste my time. I'm sorry, I don't waste my time. ਜੇ ਤੁਹਾਨੂੰ ਇਹ ਨਹੀਂ ਪਤਾ ਹਾਲੇ ਤੱਕ, ਤੁਹਾਨੂੰ ਕੋਈ ਇੰਨੇ ਮੈਨਰਸ ਨਹੀਂ ਹੈ ਕਿ ਉਹ ਬੰਦਾ ਬਾਣੀ ਦੀ ਗੱਲ ਕਰਦਾ, ਤੁਸੀਂ ਕਹਿੰਦੇ ਹੋ ਬਾਈ ਨਾਓ, ਤੁਸੀਂ ਜਿੱਤੇ ਤੇ ਮੈਂ ਹਾਰਿਆ। ਜੇ ਤੁਹਾਨੂੰ ਹਾਲੇ ਤਾਂ ਨਹੀਂ ਪਤਾ, ਉਹ ਭਾਈ ਗੁਰੂ ਗ੍ਰੰਥ ਸਾਹਿਬ ਵਿੱਚ ਬਾਣੀ ਦੀ ਗੱਲ ਹੀ ਨਹੀਂ ਕਰਦਾ, ਉਹ ਸਾਰੀ ਆਪਣੀ ਜਬੜੀਆਂ ਮਾਰਦਾ। ਉਹ ਗੱਲਾਂ ਕਰਦਾ, ਕਿਸੇ ਵਿਆਹੇ ਬੰਦੇ ਦੇ ਕਰ ਲਓ, ਕਿਸੇ ਕੁੜੀ ਕਰ ਲਓ, ਕਿਸੇ ਏਅਰਪੋਰਟ ਦੇ ਕਰ ਲਓ। ਗੱਲਾਂ ਜਿਹੜੀਆਂ ਕਥਾਵਾਚਕ ਹੁੰਦੇ ਨੇ, ਮੇਰੇ ਸਤਿਕਾਰਯੋਗ ਭੈਣੇ, ਸਿਰਫ ਬਾਣੀ ਦੇ ਆਧਾਰ ਤੇ ਹੀ ਗੱਲਾਂ ਕਰਨੀ ਚਾਹੀਦੀ। ਮਹਾਰਾਜ ਦੀ ਹਜ਼ੂਰੀ ਦੇ ਵਿੱਚ ਬੈਠ ਕੇ ਤੁਸੀਂ ਗੱਲਾਂ ਜਿਹੜੀਆਂ ਬਾਣੀ ਬਾਰੇ ਦੱਸੋ। ਜਦੋਂ ਜੇ ਗੁਰੂ ਗ੍ਰੰਥ ਸਾਹਿਬ ਜੀ ਨਹੀਂ ਉਸ ਵੇਲੇ ਹਾਜ਼ਰ, ਤਾਂ ਤੁਸੀਂ ਜਬੜੀਆਂ ਮਾਰੀ ਜਾਓ, ਨੋ ਮੈਟਰ, ਤੁਸੀਂ ਢੋਲਕੀ ਛਣਕਣ ਜਾਓ। ਤੁਸੀਂ ਇਹੀ ਕਾਰਨ ਹੈ ਕਿ ਜਿਨ੍ਹਾਂ ਲੋਕਾਂ ਨੇ ਆਪਣਾ ਮਾਨਸਿਕ ਸੰਤੁਲਨ ਗਵਾਇਆ ਹੋਇਆ, ਉਹ ਲੋਕ ਇਹ ਗੱਲ ਨੂੰ ਸੁਣਨ ਨੂੰ ਤਿਆਰ ਨਹੀਂ ਹੈ। That's your choice. I don't waste my air time because ਮੈਂ ਟਾਈਮ ਦਾ ਪੈਸੇ ਪੇ ਕਰਦਾ ਹਾਂ।
ਗੱਲ ਕੀ ਹੈ ਵੀ ਹੁਣ ਜਿਵੇਂ Ranjit singh dhadrian wale ਤੇ ਇੱਕ ਕੁੜੀ ਹੈ ਜਿਹੜੀ ਸਮਰਥਕ ਹੈ, ਭਗਤਨੀ ਹੈ, ਉਹਨੇ ਆਪਣੀ ਤਰਫੋਂ ਯਾਨੀ ਇੱਕ ਸਫਾਈ ਦਿੱਤੀ ਸੀ ਕਿ ਰਣਜੀਤ ਸਿੰਘ ਢੱਡਰੀਆਂ ਵਾਲਾ ਕਿਸੇ ਨੂੰ ਗਲਤ ਰਸਤੇ ਤੇ ਨਹੀਂ ਪਾਉਂਦਾ। ਔਰ ਦੂਜੇ ਪਾਸੇ ਇੱਕ ਚੈਨਲ ਦੁਆਰਾ ਕਿਹਾ ਜਾ ਰਿਹਾ ਸੀ ਸਾਹਮਣੇ ਤੋਂ ਕਿ ਢੱਡਰੀਆਂ ਵਾਲਾ ਸੰਤ ਆ ਜਿਹੜਾ, ਉਹ ਨਿੰਦਿਆ ਕਰਦਾ, ਉਹਦੇ ਚਾਲ ਢਾਲ ਹੋਰ ਹਿਸਾਬ ਦੀ ਆ ਉਹਦੇ।
ਜਿਹੜੇ ਉਹਦੇ ਕੱਪੜੇ ਨੇ ਉਹ ਵੀ ਹੋਰ ਤਰ੍ਹਾਂ ਦੇ ਨੇ, ਉਹਦਾ ਬਹੁਤ ਸਾਰੇ ਰੰਗ ਰੂਪ ਬਦਲਦਾ। ਕਈ ਸਾਰੀਆਂ ਗੱਲਾਂ ਚੈਨਲ ਬੰਨਿਓ ਜ਼ਿਆਦਾ ਫੋਕਸ ਕੀਤੀਆਂ ਜਾ ਰਹੀਆਂ। ਚੈਨਲ ਕੈਨੇਡੀਅਨ ਹੈ, ਮੈਂ ਤੁਹਾਨੂੰ ਪੂਰਾ ਸਾਫ਼ ਕਰ ਦਿਆਂ, ਕੈਨੇਡਾ ਦਾ ਚੈਨਲ ਹੈ, ਜਿਹਦੇ ਉੱਤੇ ਇੱਕ ਸਮਰਥਕ ਕੁੜੀ ਨੂੰ Ranjit singh dhadrian wale ਬਾਰੇ ਅਨਾਪ ਸ਼ਨਾਪ ਸ਼ਬਦ ਬੋਲੇ ਗਏ ਨੇ। ਔਰ ਮੇਰੀ ਲਗਾਤਾਰ ਮੁਹਿੰਮ ਰਹੀ ਹੈ, ਮੈਂ ਇਸ ਤੋਂ ਬਾਅਦ ਵੀਡੀਓ ਨਹੀਂ ਪਾਉਂਗਾ Ranjit singh dhadrian wale ਤੇ। ਜੇਕਰ ਸਾਡੀ ਜਨਤਾ ਨੇ ਰਿਸਪੌਂਸ ਇਸ ਗੱਲ ਦੇ ਉੱਤੇ ਨਾ ਦਿੱਤਾ, ਇਸ ਵੀਡੀਓ ਨੂੰ ਸ਼ੇਅਰ ਨਾ ਕੀਤਾ ਤੇ ਨਾ ਜਨਤਾ ਤੱਕ ਅਸਲੀ ਤਰ੍ਹਾਂ ਮੈਸੇਜ ਗਿਆ, ਤਾਂ ਮੈਂ Ranjit singh dhadrian wale ਤੇ ਬਾਈ ਵੀਡੀਓ ਨਹੀਂ ਪਾਉਂਗਾ। ਜਿੰਨੇ ਤੁਸੀਂ ਸਮਰਥਕ ਜੁੜੇ ਹੋ Ranjit singh dhadrian wale ਦੇ ਨਾਲ, ਜੇਕਰ ਇਹ ਵੀਡੀਓ ਤੁਸੀਂ ਦੇਖ ਰਹੇ ਹੋ ਤਾਂ ਮੈਂ ਚਾਹੂੰਗਾ ਇਸ ਵੀਡੀਓ ਨੂੰ ਸ਼ੇਅਰ ਕੀਤਾ ਜਾਵੇ ਤੇ ਜੇ ਕੋਈ ਸੱਚਾ ਇਨਸਾਨ ਵੀ ਦੇਖ ਰਿਹਾ ਤਾਂ ਉਹ ਵੀ ਸ਼ੇਅਰ ਕਰਨ ਦਾ ਹੱਕ ਬਣਦਾ, ਕਿਉਂਕਿ ਜਿਹੜਾ ਚੈਨਲ ਪਰੋਸ ਰਹੇ ਨੇ ਉਹ ਦਰਅਸਲ ਧੱਕੇ ਦੇ ਨਾਲ ਲਾ ਰਹੇ ਨੇ, ਥੋਪ ਰਹੇ ਨੇ। ਲੋਕ ਕੁਝ ਕਹਿ ਰਹੇ ਨੇ, ਉਹ ਲੋਕਾਂ ਦੀਆਂ ਗੱਲਾਂ ਪਲਟਾ ਕੇ ਸਾਹਮਣੇ ਤੋਂ ਬੋਲਣ ਵੀ ਨਹੀਂ ਦਿੰਦੇ। ਫਿਰ ਚੈਨਲ ਵਾਲੇ ਜਦੋਂ ਕਾਲ ਤੇ ਜੁੜਦੇ ਆ ਲੋਕ, ਤਾਂ ਉਹਨਾਂ ਨੂੰ ਆਪਣੀਆਂ ਹੀ ਗੱਲਾਂ ਯਾਨੀ ਪ੍ਰਮੋਟ ਕਰਵਾਉਂਦੇ ਆ ਧੱਕੇ ਦੇ ਨਾਲ। ਤਾਂ ਹੁਣ ਮੇਰੀ ਇੱਕ ਅਪੀਲ ਆ ਤੁਹਾਡੇ ਅੱਗੇ ਕਿ ਜਿੰਨੇ ਤੁਸੀਂ ਪੰਜਾਬ ਦੇ ਵਾਸੀ ਮੈਨੂੰ ਹਰ ਰੋਜ਼ ਸੁਣਦੇ ਹੋ, ਤਾਂ ਮੈਂ ਚਾਹੂੰਗਾ ਵੀ ਇਹ ਵੀਡੀਓ ਨੂੰ ਵੱਡੇ ਪੱਧਰ ਤੇ ਸ਼ੇਅਰ ਕੀਤਾ ਜਾਵੇ, ਤਾਂ ਕਿ ਜਿਹੜੇ ਇਹ ਕੈਨੇਡਾ ਵਰਗੇ ਚੈਨਲ ਸਾਡੇ ਪੰਜਾਬ ਦੇ ਸਿੱਖ ਨੌਜਵਾਨਾਂ ਨੂੰ ਟਾਰਗੇਟ ਲਗਾਤਾਰ ਕਰਦੇ ਨੇ, ਤਾਂ ਇਹਨਾਂ ਦੀ ਪੋਲ ਖੋਲ੍ਹਣੀ ਜ਼ਰੂਰੀ ਹੈ, ਇਹਨਾਂ ਦਾ ਅਸਲੀ ਚਿਹਰਾ ਸਾਹਮਣੇ ਲਿਆਉਣਾ ਵੀ ਜ਼ਰੂਰੀ ਹੈ, ਕਿਉਂਕਿ ਸਾਡਾ ਪੰਜਾਬ ਆ, ਇਹ ਕੈਨੇਡਾ ਦਾ ਨਹੀਂ ਕੋਈ ਹੈਗਾ ਸੂਬਾ, ਇਹ ਸਾਡੇ ਮੁਲਕ ਦਾ ਸਾਡਾ ਪੰਜਾਬ ਹੈ। ਅਸੀਂ ਚਾਹੇ ਜੋ ਮਰਜ਼ੀ ਇੱਕ ਦੂਸਰੇ ਤੇ ਗੱਲ ਕਰੀਏ, ਪਰ ਮੈਂ ਚਾਹੂੰਗਾ ਫਿਰ ਵੀ ਦਾਇਰੇ ਦੇ ਵਿੱਚ ਰਹਿ ਕੇ। ਪਰ ਇਹ ਜਿਹੜੇ ਦਾਇਰਾ ਵੀ ਟੱਪ ਜਾਂਦੇ ਨੇ, ਕਾਲ ਤੇ ਵੀ ਜੋੜ ਲੈਂਦੇ ਨੇ ਬਹੁਤ ਸਾਰੇ ਸਮਰਥਕਾਂ ਨੂੰ, ਉਸ ਤੋਂ ਬਾਅਦ ਉਹਨਾਂ ਨੂੰ ਗੱਲ ਵੀ ਨਹੀਂ ਧਰਨ ਦਿੱਤੀ ਜਾਂਦੀ, ਤਾਂ ਆਪਣੇ ਬੰਨਿਓ ਜਿਹੜਾ ਕੁਝ ਪਰੋਸਣਾ ਉਹ ਪਰੋਸ ਦਿੰਦੇ ਨੇ, ਤਾਂ ਗਲਤ ਮੈਸੇਜ ਜਾਂਦਾ ਜਨਤਾ ਦੇ ਵਿੱਚ। ਤਾਂ ਠੀਕ ਆ ਪੰਜਾਬੀਓ, ਮਿਲਦੇ ਅਗਲੇ ਟੌਪਿਕ ਤੇ। ਜਿੰਨੇ ਭੈਣ ਭਰਾ ਤੁਸੀਂ ਨਵੇਂ ਚੈਨਲ ਤੇ ਹੋ, ਸਬਸਕ੍ਰਾਈਬ ਕਰ ਲਿਓ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਵੀ ਪਹੁੰਚੇ। ਬੈਲ ਦੀ ਘੰਟੀ ਜ਼ਰੂਰ ਦਬਾ ਦੇਣਾ ਜੀ। ਧੰਨਵਾਦ।